ਇਹ ਕਬੂਤਰ ਆ ਬਾਈ ਜੀ ਕੋਚਾ ਛੀਨੀ ਵਾਲਾ ਬਾਈ ਦੇ, ਤੇ ਅੱਜ ਆਏ ਸੀਗੇ ਆਪਾਂ ਕੰਮ ਕੋਈ, ਤੇ ਮੈਂ ਜਾਂਦੇ ਜਾਂਦੇ ਬਾਈ ਦੇ ਛੱਡਣ ਵਾਲੇ ਕਬੂਤਰਾਂ ਦੀ ਵੀਡੀਓ ਬਣਾ ਲਈ। ਛੱਡਣ ਵਾਲੇ ਕਬੂਤਰ ਨੇ ਇਹ ਐਤਕੀ, ਤੇ ਇਹਨਾਂ ਦੇ ਮਾਂ ਪਿਓ ਵੀ ਤੁਹਾਨੂੰ ਦਿਖਾਵਾਂਗੇ, ਕਰੋ ਸ਼ੌਂਕ। ਤੇ ਜਿਹੜੇ ਭਰਾਵਾਂ ਦੇ ਕਬੂਤਰ ਕਬੂਤਰ ਕੱਢਣ ਵਾਲੇ ਵੀ ਪੈਰ ਪੂਰ ਦੇਖੋ ਇਹਨਾਂ ਦੇ ਵੀ ਇਹੋ ਜਿਹੇ ਰੰਗ ਰੂਪ ਨੇ। ਬਾਹਰ ਟਾਕੀ ਭੇੜ ਦੇ ਮਾੜੀ ਜਿਹੀ, ਪਰ ਨਿਕਲ ਨਿਕਲਦਾ ਤਾਂ ਨਹੀਂ ਕੋਈ। ਬਹੁਤ ਸ਼ਾਨਦਾਰ ਕਬੂਤਰ। ਅੱਗੇ ਵੀ ਬਾਈ ਦੀ ਕਬੂਤਰਾਂ ਦੀ ਵੀਡੀਓ ਨੂੰ ਬਹੁਤ ਵਿਊ ਆਏ ਸੀ, ਬਹੁਤ ਲਾਇਕ ਆਏ ਸੀ, ਕਿਉਂਕਿ ਕਬੂਤਰ ਬਾਈ ਨੇ ਨਾ ਸਾਰੇ ਕੱਲਾ ਕੱਲਾ ਜੋੜਾ ਦਿਖਾਇਆ ਵੀ ਕਿਹੜਾ ਕਿਵੇਂ ਲੱਗਿਆ। ਕਿਸੇ ਨੇ ਕਬੂਤਰ ਬਹੁਤ ਘੱਟ ਦਿਖਾਇਆ ਖਿਡਾਰੀਆਂ ਨੇ ਐਂ ਜੋੜੇ ਲੱਗੇ ਵੇ। ਤੇ ਬਾਈ ਕਹਿੰਦਾ ਜੀ ਕੋਈ ਆਪਾਂ ਨੂੰ ਕੋਈ ਪਰਦੇ ਵਾਲੀ ਗੱਲ ਨਹੀਂ, ਕੋਈ ਹੋਰ ਨਹੀਂ, ਵੀ ਆਪਾਂ ਸਾਰੇ ਕਬੂਤਰ ਜਿਹੜੇ ਕੱਲਾ ਕੱਲਾ ਜੋੜਾ ਦਿਖਾਉਣਾ, ਤੇ ਵੀ ਕੋਈ ਚੱਕਰ ਨਹੀਂ, ਜੇ ਕਿਸੇ ਨੂੰ ਲੱਗੇ ਹੋਏ ਦਾ ਪਤਾ ਲੱਗ ਜੂ ਅਗਲਾ ਉਵੇਂ ਲਾ ਲੂ ਹਨਾ, ਫੰਗ ਫੁੰਗ ਦੇਖ ਕੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਕੋਈ ਹੋਰ ਆ ਤੇ ਨਸਲ ਵੀ ਕਿਵੇਂ ਕਿਹੜੇ ਨਾਲ ਕਿਹੜਾ ਲੱਗਿਆ ਵਾ। ਕਬੂਤਰ ਦੇਖੋ ਤੁਸੀਂ ਸਾਰੇ ਨਾਗ ਦੇ ਬੱਚੇ ਹੀ ਨੇ। ਬਾਬੇ ਦੀ ਕਿਰਪਾ ਨਾਲ ਬਾਈ ਦੀ ਸਾਂਭ ਵੀ ਬਹੁਤ ਆ। ਤੁਹਾਨੂੰ ਸੈਟਅਪ ਦਿਖਾਵਾਂਗੇ ਬਾਈ ਦਾ ਘਰ ਬਾਰ ਦਾ ਵੀ ਕਿਵੇਂ ਸੈਟਿੰਗ ਕਰੀ ਵੀ ਆ। ਪੂਰਾ ਸੋਹਣਾ ਘਰ ਬਾਰ ਐ ਕਬੂਤਰਾਂ ਵਾਲਾ ਅੱਡੀ ਬਣਾਤਾ, ਕੁੱਕੜ ਕਬੂਤਰਾਂ ਵਾਲਾ। ਇੱਥੇ ਚਾਹੇ ਪੰਜਾਹ ਬੰਦੇ ਆ ਕੇ ਬਹਿ ਜਾਣ। ਦੋ ਤਿੰਨ ਕਮਰੇ ਬਣਾਤੇ ਤੇ ਪੂਰਾ ਵਧੀਆ ਸਿਸਟਮ ਬਣਾਤਾ। ਤੇ ਬਾਈ ਦੀ ਇੱਕ ਹੋਰ ਆਪਾਂ ਤੁਹਾਨੂੰ ਦੱਸਿਆ ਖੂਬੀ ਆ ਵੀ ਕਬੂਤਰ ਨਹੀਂ ਬਾਈ ਨੇ ਕਿਸੇ ਨੂੰ ਮੋੜਿਆ ਖਾਲੀ। ਜੇ ਕੋਈ ਜਮੇ ਹੀ ਅਣਜਾਣ ਬੰਦਾ ਉਹਨੂੰ ਤਾਂ ਬਾਈ ਦਿੰਦਾ ਨਹੀਂ, ਜਿਹੜੇ ਜਾਣਕਾਰ ਆ ਜਾਂ ਕੋਈ ਹੋਰ ਆ ਗੱਲਬਾਤ ਕਰਦੇ ਆ ਮਿਲਦੇ ਆ ਉਹਨਾਂ ਨੂੰ ਬਾਈ ਹਰੇਕ ਨੂੰ ਕਬੂਤਰ ਦੇ ਕੇ ਤੋਰਦਾ ਜੋੜਾ। ਮੈਂ ਵੀ ਕਬੂਤਰ ਮੈਨੂੰ ਸੋਹਣੇ ਲੱਗੇ ਕਬੂਤਰ, ਮੈਂ ਵੀ ਕਰਾਈਏ ਸ਼ੌਂਕ ਸਾਰੇ ਭਰਾਵਾਂ ਨੂੰ। ਭੁੱਚੋ ਵਾਲੇ ਕਬੂਤਰ ਬਾਈ ਕੋਲੇ ਵੱਧ ਨੇ, ਸਾਰਿਆਂ ਨੂੰ ਆਪਾਂ ਭਰਾਵਾਂ ਨੂੰ ਦੱਸ ਦਈਏ ਵੀ ਜਿਹੜੇ ਭੁੱਚੋ ਵਾਲੇ ਕਬੂਤਰ ਆ ਉਹ ਬਾਈ ਕੋਲੇ ਜਿਹੜੇ ਬਾਹਲੇ ਜ਼ਿਆਦੇ ਨੇ। ਭੁੱਚੋ ਵਾਲੇ ਕਬੂਤਰ ਹੀ ਜਾਣੀ ਕਿ ਬਾਈ ਉਡਾ ਕੇ ਖੁਸ਼ ਆ। ਭੁੱਚੋ ਵਾਲੇ ਕਬੂਤਰਾਂ ਦੀ ਬਾਈ ਨੇ ਬਰੀਡ ਬਣਾਈ ਆ। ਬਾਕੀ ਸਾਰੇ ਖਿਡਾਰੀਆਂ ਨਾਲ ਮੁਰਗਿਆਂ ਕਰਕੇ, ਤੇ ਬਾਈ ਕੁੱਤਿਆਂ ਦਾ ਵੀ ਸ਼ੌਂਕੀ ਆ, ਮੁਰਗਿਆਂ ਦਾ ਵੀ, ਮੁਰਗੇ ਬਹੁਤ ਚੰਗੇ ਬਾਈ ਕੋਲੇ, ਉਹਦੇ ਕਰਕੇ ਸਾਰੇ ਪੁਰਾਣੇ ਖਿਡਾਰੀ ਠਾੜ ਏਰੀਏ 'ਚ ਸਾਰਿਆਂ ਨਾਲ ਬਾਈ ਦੀ ਵਧੀਆ ਬਣਦੀ ਆ। ਤੇ ਵਿਆਹ ਚੱਲ ਜਾਣ ਦੇ ਫਿਰ। ਠਾੜ ਏਰੀਏ 'ਚ ਜਿਵੇਂ ਬਾਈ ਕਾਕਾ ਨਵਾਂ ਕਿਲਾ ਜੀ, ਨਵੇਂ ਪਲੇਅਰ ਨੇ ਸਾਰੇ, ਤੇ ਹੋਰ ਵੀ ਨੇ ਮੁਰਗਿਆਂ ਦੇ ਸ਼ੌਂਕੀ, ਸਾਰਿਆਂ ਨਾਲ ਬਾਈ ਦੀ ਵਧੀਆ ਹੈਗੀ। ਕਬੂਤਰ ਉੱਧਰੋਂ ਵੀ ਬਹੁਤ ਲਿਆਂਦੇ ਵੇ ਆ। ਆਹ ਸੈਟਅਪ ਤੁਹਾਨੂੰ ਤਾਂ ਦਿਖਾਇਆ ਖੁੱਡਿਆਂ ਦਾ ਬਾਈ, ਤੁਸੀਂ ਐਂ ਦੇਖ ਲਓ ਵੀ ਜਿਹੜਾ ਆਪਾਂ ਕਹਿ ਦਿੰਦੇ ਚਿੱਚੜ ਪਿੱਛੂ ਫਲਾਨਾ ਧਮਕਾ ਹਨਾ, ਉਹ ਚੀਜ਼ ਆ। ਆਹ ਹੁਣ ਖੁੱਡਿਆਂ ਦੇ ਪੂਛਾਂ ਨਹੀਂ ਲੱਗਦੀਆਂ ਕਬੂਤਰਾਂ ਦੀਆਂ ਕਹਿਣ ਦਾ ਭਾਵ ਨਾਲ, ਤੇ ਘੱਟੋ ਘੱਟ ਫੁੱਟ ਫੁੱਟ ਦੇ ਫਰਕ ਦੇ ਨੇ ਕਬੂਤਰ ਬੈਠੇ। ਥੋੜ੍ਹੇ ਕਬੂਤਰ ਨੇ, ਨਾਲੇ ਖੁੱਡੇ ਪੂਰੇ ਵਧੀਆ ਜਾਲੀਦਾਰ ਨੇ, ਚਾਰੇ ਪਾਸੇ ਜਾਲੀਆਂ ਲੱਗੀਆਂ ਵਾ ਖੁੱਡੇ ਦੇ, ਆਹ ਦੇਖ ਸਕਦੇ ਹੋ ਤੁਸੀਂ। ਤਾਹਾਂ ਵੀ ਸਲੇਟਾਂ ਪਾਈਆਂ ਵਾ ਦੂਜੀਆਂ ਪੱਥਰ ਵਾਲੀਆਂ, ਕੋਈ ਦਰਦ ਨਹੀਂ।
ਕਹਿਣ ਦਾ ਭਾਵ ਵੀ ਆਪਾਂ ਨੂੰ ਜਿਹੜਾ ਉਹ ਡਰ ਰਹਿੰਦਾ ਚਿੱਚੜਾਂ ਦਾ, ਪਿੱਸੂਆਂ ਦਾ, ਉਹ ਡਰ ਨਹੀਂ ਰਹਿੰਦਾ, ਤਾਂ ਹੀ ਕਬੂਤਰ ਐਕਟਿਵ ਨੇ। ਤੁਸੀਂ ਦੇਖ ਸਕਦੇ ਨਹੀਂ, ਕਬੂਤਰਾਂ ਦੀ ਐਕਟੀਵਿਟੀ ਤੋਂ ਪਤਾ ਲੱਗ ਜਾਂਦਾ ਵੀ ਕਬੂਤਰ ਸੁਸਤ ਹੋ ਕੇ ਬੈਠਣ ਲੱਗ ਜਾਂਦੇ ਆ। ਥੱਲੇ ਪਿੱਠਾਂ ਦੇਖ ਲਓ ਤੁਸੀਂ, ਪਈਆਂ ਨਾ ਪੀਲੀਆਂ ਪੀਲੀਆਂ ਕਰੀਆਂ ਕਬੂਤਰਾਂ ਨੇ। ਤੇ ਇਹ ਤੰਦਰੁਸਤ ਕਬੂਤਰਾਂ ਦਾ ਹੀ ਸਿਸਟਮ ਹੁੰਦਾ, ਹੋਰ ਨਹੀਂ। ਤੇ ਬਾਕੀ ਜੇ ਆਪਾਂ ਕਬੂਤਰ ਸਾਂਭਣਾ ਵੀ ਆ ਖੁੱਡੇ ਚਲੇ ਬਾਈ, ਜਿਵੇਂ ਮਰਜ਼ੀ ਸਾਂਭੀ ਜਾਵੇ, ਕੋਈ ਦਾਣਾ ਨਹੀਂ, ਕੋਈ ਹੋਰ ਨਹੀਂ, ਸਾਰੇ ਚੱਕ ਦਿੰਦੇ ਆ ਤੇ ਸਫਾਈ ਵੀ ਕਰਦਾ ਨਾਲ ਦੀ ਨਾਲ। ਖੁੱਡੇ 'ਚ ਕਬੂਤਰ ਸਾਰਾ ਦਿਨ ਜਿਵੇਂ ਮਰਜ਼ੀ ਬੰਦਾ ਸਾਂਭੀ ਜਾਵੇ, ਰਾਤ ਨੂੰ ਚਾਹੇ ਆਪਦਾ ਚੱਕ ਕੇ ਕੋਲੇ ਕਰ ਲਵੇ, ਹਨਾ। ਬਾਕੀ ਕਰੋ ਸ਼ੌਂਕ, ਬਹੁਤ ਸ਼ਾਨਦਾਰ ਕਬੂਤਰ ਨੇ ਬਾਈ। ਤੁਹਾਡਾ ਵੀ ਮੈਨੂੰ ਲੱਗਦਾ ਵੀ ਸ਼ੌਂਕ ਵਧੀਆ ਹੋਇਆ ਉਹ ਕਬੂਤਰ ਦੇਖ ਕੇ। ਜਿਹੜਾ ਪੰਜ ਚਾਰ ਮਿੰਟ ਤੁਸੀਂ ਮੇਰੀ ਖਾਤਰ ਖਰਾਬ ਕਰੇ ਆ, ਕਬੂਤਰ ਦੇਖੇ ਆ, ਤਾਂ ਤੁਹਾਡਾ ਜਾਇਆ ਨਹੀਂ ਗਿਆ ਹੋਣਾ। ਤੁਹਾਡੀ ਰੂਹ ਆ ਜਿਹੜੀ ਲੱਗ ਗਈ ਹੋਣੀ ਆ ਪੂਰੀ, ਚਿੱਤ ਖੁਸ਼ ਹੋ ਗਿਆ ਹੋਣਾ ਕਬੂਤਰ ਦੇਖ ਕੇ ਵੀ ਹਾਂ ਵਾਕਈ ਕਬੂਤਰ ਹੈਗੇ ਨੇ। ਤੇ ਆਪਾਂ ਵੀ ਤਾਂ ਹੀ ਵੀਡੀਓ ਬਣਾਈ ਆ ਵੀ ਆਪਾਂ ਨੂੰ ਕਬੂਤਰ ਜਿਹੜੇ ਆਪਣੇ ਏਰੀਏ 'ਚ, ਜਿਵੇਂ ਆਪਾਂ ਕਹਿ ਦਿੰਦੇ ਵੀ ਗਿਣਤੀ ਦੇ ਬੰਦੇ ਹੁੰਦੇ ਆ ਵਧੀਆ ਕਬੂਤਰਬਾਜ਼, ਉਹਨਾਂ ਦੇ ਵਿੱਚ ਬਾਈ ਦਾ ਨਾਂ ਆਉਂਦਾ ਹਨਾ ਮੂਹਰਲੇ ਬੰਦਿਆਂ 'ਚ। ਅਸੀਂ ਤਾਂ ਉਦੋਂ ਨਿੱਕੇ ਨਿੱਕੇ ਸੀ ਜਦੋਂ ਦੇ ਕਬੂਤਰ ਛੱਡਦੇ ਨੇ, ਅਸੀਂ ਤਾਂ ਫੜ ਕੇ ਦਿੰਦੇ ਹੁੰਦੇ ਸੀ ਯਾਰ ਬਾਈ ਦੇ ਕਬੂਤਰ। ਆਪਣੇ ਪਿੰਡ ਆਏ ਵੀ ਆ ਤੇ ਆਪਾਂ ਫੜ ਕੇ ਵੀ ਦਿੱਤੇ ਆਪਣੇ ਘਰੇ। ਬਹੁਤ ਚੰਗੇ ਉੱਡਦੇ ਸੀ ਸਾਡੇ ਪਿੰਡ ਆ ਕੇ ਕਬੂਤਰ ਬਾਈ ਦੇ।